ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਤੇਰਾਂ ਤਰੀਕ ਅੱਠ ਮਹੀਨਾ ਦੋ ਹਜ਼ਾਰ ਪੱਚੀ ਨੂੰ ਇੱਕ ਤੋਕੜ-ਗੱਭਣ ਮੱਝ ਦੀ ਵੀਡੀਓ ਸਾਂਝੀ ਕਰ ਰਿਹਾ। ਬੱਚਾ ਨਾਲ ਮਿਲੂਗਾ ਤੇ ਬੱਚਾ ਨਾਲ ਹੀ ਹੈ, ਠੀਕ ਹੈ। ਤੇ ਬਾਕੀ ਜਿਹੜਾ ਭਰਾ ਖਰੀਦੂਗਾ ਤਸੱਲੀ ਕਿਸੇ ਵੀ ਢੰਗ ਤੋਂ ਜ਼ਰੂਰ ਕਰ ਸਕਦਾਗਾ, ਤੇ ਜਿਹੜੀ ਚੈੱਕ ਪਾਸ ਆਈ ਉਹ ਵਾਲਾ ਆ ਡਾਕਟਰ ਲੈ ਕੇ ਚੈੱਕ ਕਰਵਾ ਸਕਦਾ, ਠੀਕ ਆ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ, ਤੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਹੈ ਵੀਡੀਓ ਬਣਾਉਣ ਵਾਸਤੇ, ਤੇ ਬਾਕੀ ਮਾਲਕ ਦਾ ਨੰਬਰ ਆਪਾਂ ਪਸ਼ੂ ਖਰੀਦਣ ਵਾਸਤੇ ਉਹ ਆਪਾਂ ਤੁਹਾਨੂੰ ਸਕਰੀਨ ਤੇ ਲਾ ਦਾਂਗੇ, ਠੀਕ ਹੈ। ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਿਓ, ਫੇਰ ਮਾਲਕ ਨਾਲ ਸੰਪਰਕ ਕਰਿਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ ਜੀ?
ਹਾਂਜੀ ਬਾਈ ਵਧੀਆ, ਹੋਰ ਠੀਕ ਹੋ?
ਵਧੀਆ ਵਧੀਆ ਭਰਾ। ਲੇਟ ਕਰਤੀ ਅੱਜ ਨਾ ਵੀਡੀਓ ਆਪਾਂ ਥੋੜੀ ਜੀ।
ਹੋਰ ਠੀਕ। ਵੀਡੀਓ ਬਾਈ ਯਾਰ ਪਤਾ ਕੀ ਆ, ਪਸ਼ੂ ਵਿਕ ਜਾਂਦੇ ਆ, ਕਦੋਂ ਮਿਲਦੇ ਆ। ਉਹ ਪਿਛਲੀ ਵੀਡੀਓ ਦੇਖ ਕੇ ਵਾਲੇ ਨੂੰ ਵੀਡੀਓ ਪਾ ਦੇਈਦੀ ਆ, ਲੈ ਜਾਂਦੇ ਆ।
ਹਾਂ, ਉਹੀ ਫੋਨ ਆਈ ਜਾਂਦੇ ਹੈ ਲਗਾਤਾਰ।
ਹਾਂ, ਹੁਣ ਕੱਲ ਵੀ ਇੱਕ ਗਾਂ ਆਈ ਸੀ ਨਾਲ, ਉਹ ਵੀ ਵਿਕ ਗਈ।
ਠੀਕ ਆ, ਤੇ ਮੋਬਾਈਲ ਨੰਬਰ ਤੇ ਐਡਰੈਸ ਬੋਲ ਦਈਏ ਆਪਣਾ।
ਤੇ ਐਡਰੈਸ ਆਪਣਾ ਜੀ ਜ਼ਿਲ੍ਹਾ ਬਠਿੰਡਾ, ਪਿੰਡ ਮਲਤਾਨੀਆਂ, ਨਾਮ ਮੇਰਾ ਗੱਗੂ ਆ, ਮੋਬਾਇਲ ਨੰਬਰ ਹੈਗਾ ਅਠੱਤਰ ਇੱਕ ਸੌ ਛਿਆਲੀ ਅਠੱਤਰ ਇੱਕ ਸੌ ਇਕਾਹਠ।
ਹੂੰ ਠੀਕ ਆ, ਇਹ ਬਾਈ ਦਾ ਸੰਪਰਕ ਨੰਬਰ ਹੈ। ਤੇ ਜਿਹੜੀ ਮੱਝ ਵੇਚਣੀ ਆਪਾਂ, ਆਹ ਬੱਚਾ ਇਸੇ ਦੀ ਇਸੇ ਨਾਲ ਹੀ ਦੇਣਾ ਆਪਾਂ।
ਹਾਂ ਬਾਈ, ਇਹਦੇ ਨਾਲ ਹੀ ਹੈ ਕੱਟਾ, ਤੇ ਆਪਾਂ ਨਾਲ ਹੀ ਲਿਆਂਦਾ ਤੇ ਨਾਲ ਹੀ ਦੇਵਾਂਗੇ।
ਠੀਕ ਆ, ਕੱਟਾ ਸੋਹਣਾ ਬੱਲੇ ਵਧੀਆ ਪਲਿਆ ਵਾ ਨਾ।
ਹਾਂ, ਵਧੀਆ ਪਲਿਆ ਹੋਇਆ ਕੱਟਾ ਹੈ ਬਰੀਡ ਦਾ, ਤੇ ਪਰ ਆਪਾਂ ਨੂੰ ਐਂ ਤਾਂ ਪਤਾ ਨਹੀਂ ਕਿਹੜਾ, ਤੇ ਊਂ ਐਂ ਆ ਵੀ ਚੱਲ ਜੇ ਅੱਡ ਵੇਚਦੇ ਤਾਂ ਵੱਧ ਵਿਕ ਜਾਂਦਾ, ਪਰ ਯਾਰ ਇਹਨੇ ਵਿਚਾਰੀ ਨੇ ਜੀ ਨਹੀਂ ਲਾਉਣਾ।
ਹੂੰ ਚਲ ਮੱਝ ਦੇ ਨਾਲ ਆ ਤਾਂ ਨਾਲ ਹੀ ਦੇਣਾ।
ਹਾਂ, ਕਿਉਂ ਸੱਤ ਮਹੀਨਿਆਂ ਦੀ ਗੱਭਣਾਂਗੇ, ਅੱਠਵਾਂ ਲੱਗਣ ਵਾਲਾ, ਕਈ ਵਾਰ ਫਲ ਫੁੱਲ ਨਾ ਸਿੱਟ ਜੇ ਮੈਂ ਹੈਂ।
ਤੇ ਸੱਤ ਦੀ ਗੱਭਣ ਹੋ ਗਈ, ਸੱਤ ਦੀ ਗੱਭਣ ਹੋ ਗਈ
ਸੱਤ ਦੇ ਕੰਪਲੀਟ ਹੋ ਜਾਣਗੇ ਬਾਈ, ਬਾਈ ਕੇ ਪੱਚੀ ਤਰੀਕ ਨੂੰ ਐਸ ਨੂੰ ਜਿਹੜੀ ਹੁਣ ਆਊਗੀ, ਅੱਜ ਤੇਰਾਂ ਗਈ।
ਤੇਰਾਂ ਤੋਂ ਜਣੀ ਫਿਰ ਤਾਂ ਸਾਢੇ ਛੇ ਪੌ ਪੌਣੇ ਸੱਤ ਦੀ ਲਗਭਗ ਨਾ, ਪੌਣੇ ਸੱਤ ਮਹੀਨੇ ਗੱਭਣ ਮੰਨ ਲਈਏ ਆਪਾਂ।
ਨਹੀਂ, ਪੌਣੇ ਅੱਠ ਮਹੀਨਿਆਂ ਦੀ।
ਆ ਪੌਣੇ ਅੱਠ ਦੀ, ਸੌਰੀ ਪੌਣੇ ਅੱਠ ਦੀ ਬਣ ਗਈ, ਤੇ ਨੌਵਾਂ ਲੱਗ ਗਿਆ ਨਾ, ਸਵਾ ਕੁ ਦੋ ਰਹਿ ਗਏ ਨਾ।
ਹਾਂ ਨਾ, ਅੱਠਵਾਂ ਸਟਾਰਟ ਹੋ ਜੂਗਾ, ਸੱਤ ਪੂਰੇ ਹੋ ਜਾਣਗੇ।
ਅੱਠਵਾਂ ਸਟਾਰਟ ਹੋ, ਫਿਰ ਨੌਵਾਂ ਦਸਵਾਂ, ਫਿਰ ਹਾਂ ਫਿਰ ਪੌਣੇ ਸੱਤ ਦੀ ਹੈ ਫਿਰ ਨਾ, ਸੱਤ ਪੂਰੇ ਹੋਣਗੇ ਫਿਰ ਇਹ, ਤੇ ਸਵਾ ਕੁ ਤਿੰਨ ਮਹੀਨੇ ਸੂਣ ਦੇ ਬਾਕੀ ਪਏ ਦੇ।
ਹਾਂ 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 ਹਾਂ
ਠੀਕ ਆ, ਤੇ ਦੁੱਧ ਹੈ ਕੁਛ
ਦੁੱਧ ਤਾਂ ਡਰਾਈ ਆ ਬਾਈ, ਕੋਈ ਬਸ ਕੀ ਕਹਿਣਾ, ਇੱਕ ਕਿੱਲੋ ਸਾਰਾ ਹੋਵੇ ਤਾਂ ਥਾਣ ਪਾਸ ਕਰਾ ਦੂਗੀ।
ਥਾਂ ਤੋਂ ਪਾਸ ਕਰੋ, ਥਾਂ ਤਾਂ ਪਾਸ ਕਰਾਉਂਦੀ ਆ, ਪਤਾ ਲੱਗ ਜੂ ਥਾਂ ਥਾਂ ਤੋਂ ਤਾਂ।
ਹਾਂ ਜੇ ਕਿ ਹਾਂ, ਬਾਕੀ ਥਾਣਾ ਥੁਣਾ ਦੀ ਤਾਂ ਤੁਹਾਨੂੰ ਆਪਣਾ ਪਤਾ ਹੀ, ਪਹਿਲਾਂ ਵੀ ਆਪਾਂ ਗਾਰੰਟੀ ਲੈਂਦੇ ਹਾਂ, ਥਾਣਾ ਦੀ ਤਾਂ ਆਪਣੀ ਗਾਰੰਟੀ ਹੁੰਦੀ ਆ।
ਹੂੰ ਜ਼ਿੰਮੇਵਾਰੀ ਹੁੰਦੀ ਆ ਬਾਕੀ ਵੀਰ ਦੀ। ਤੇ ਲੈ ਤੋਰ ਕੇ ਦਿਖਾ ਦੀ ਯਾਰ ਆਪਾਂ।
ਬਾਕੀ ਜਿਹੜਾ ਭਰਾ ਕੋਈ ਲੈ ਕੇ ਆਊਗਾ ਆਪਦੀ ਤਸੱਲੀ ਕਰਕੇ ਲੈ ਜਾਣਾ। ਹਾਂ
ਹੂੰ ਲੈ ਫਿਰ ਤੋਰ ਇਹਨੂੰ। ਤੇ ਲੈ ਮਿੱਤਰੋ, ਐਂ ਮੰਨ ਲਓ ਵੀ ਸਵਾ ਕੁ ਤਿੰਨ ਮਹੀਨੇ ਸੂਣ ਦੇ ਬਾਕੀ ਰਹਿ ਗਏ। ਆ ਜਿਹੜੀ ਸਾਉਣ ਤਾਂ ਖਤਮ ਹੀ ਹੋ ਗਿਆ, ਭਾਦੋਂ, ਅੱਸੂ ਤੇ ਕੱਤਾ, ਠੀਕ ਹੈ। ਠੰਡ ਜਿਹੜੇ ਸੂਪਣ ਹੈ ਸਿਆਲਾਂ ਦੇ ਵਿੱਚ, ਠੀਕ ਹੈ, ਵਧੀਆ ਰੁੱਤ 'ਚ ਜਾਊਗੀ। ਤੇ ਬਾਈ ਕੱਦ ਕਾਠ ਮੱਝ ਦਾ ਤੇ ਬੇਲ ਬੂਲ ਤੇ ਵਜਨ ਹਨਾ ਬਹੁਤ ਚੰਗਾ ਗਾ, ਕੁੱਲ ਮਿਲਾ ਕੇ ਚੰਗੀ ਆ ਮੱਝ। ਬਾਕੀ ਜਿਹੜਾ ਭਰਾ ਖਰੀਦੂਗਾ ਕੋਲ ਆ ਕੇ ਦੇਖ ਸਕਦਾ ਗਾ। ਤੇ ਐਨ ਘੁਮਾਈ ਵਰਗੂ ਪਿੱਛੋਂ ਦਿਖਾ ਦੀ ਮੱਝ ਆਪਾਂ, ਇੱਥੋਂ ਬੈਕ ਸਾਈਡ ਤੋਂ ਜਿਹੜਾ ਸਟਰਕਚਰ ਉਹ ਚੈੱਕ ਕਰ ਲਓ, ਵਜਨ ਦੇ। ਬਾਕੀ ਥਣਾਂ ਥਣਾਂ ਦੀ ਲੰਬਾਈ ਤੇ ਬਣਤਰ ਜਿਹੜੀ ਨਾ ਤੇ ਗੈਪ ਆ ਸੋਹਣਾ ਗਾ। ਬਾਕੀ ਤੁਹਾਨੂੰ ਪਤਾ ਦੁੱਧ ਡਰਾਈ ਆ, ਫਿਰ ਤਾਂ ਲੇਵਾ ਇਸ ਤਰ੍ਹਾਂ ਨਹੀਂ ਹੁੰਦਾ ਨਾ। ਬਾਕੀ ਊਂ ਆਉਣ ਵਾਲੇ ਟਾਈਮ ਮੱਝ ਵਧੀਆ ਬਣ ਜੂ ਜੇ ਤਿੰਨ ਮਹੀਨੇ ਭਰਾ ਸਾਂਭ ਲਓ ਮੂਹਰੇ ਨਾ ਨਾ ਕਰਦੀ, ਘੱਟੋ ਘੱਟ ਜੀ ਇਹ ਸਵਾ ਕੁ ਲੱਖ ਰੁਪਏ ਦਾ ਮੱਝ ਹੈ ਹੀ, ਇੱਕ ਲੱਖ ਪੰਦਰਾਂ ਹਜ਼ਾਰ ਦਾ ਨਾ ਲਗਭਗ।
ਹਾਂਜੀ ਬਾਈ ਹੈਗੀ ਆ।
ਤੇ ਅੱਜ ਆਪਾਂ ਕੀ ਰੇਟ ਦੇ ਦੇਣੀ ਹੈ ਜਾਇਜ਼ ਮੁੱਲ?
ਅੱਜ ਬਾਈ ਆਪਾਂ ਜੈਸ ਨੋ ਵਾਲਾ ਰੇਟ ਅੱਗੇ ਵੀ ਕਰ ਦਿੰਦੇ ਹਾਂ, ਜੇ ਤਾਂ ਮੁੱਲ ਕਰਾਉਣਾ ਤਾਂ ਪਚਾਸੀ ਕਰਾ ਲਾ, ਤੇ ਦੇਣ ਲੈਣ ਵਾਲਾ ਆਪਾਂ ਸਤੱਤਰ ਹਜ਼ਾਰ ਦੀ ਮੈਂ ਦੇ ਦਾਂਗੇ ਦੋਨੇ ਸਾਤਿਆਂ ਦੀ।
ਹੂੰ ਦੋਨੇ ਸਾਤਾਂ ਦੀ, ਤੇ ਜੇ ਸੱਤ ਦੇ ਪੰਜ ਕਰ ਦਈਏ
ਹਾਂ,
ਕਰ ਦਈਏ ਹੈਂ?
ਦੇਖ ਲਾ ਬਾਈ ਯਾਰ, ਚੱਲ ਤੇਰੇ ਆਖੇ ਕਰਦਾ ਨੇ, ਇਦੂ ਘੱਟ ਵਾਲਾ ਫੋਨ ਵੀ ਨਾ ਲਾਵੇ ਆਪਾਂ ਨੂੰ।
ਕਰ ਦੇ ਯਾਰ, ਚਲੋ ਮਾੜਾ ਮੋਟਾ ਦੁਕਾਨ ਤਾਂ ਇਹ ਵੀ ਕਰਦੀ, ਐ ਨਹੀਂ ਕੋਈ ਚੱਕਰ।
ਹਾਂ ਹਾਂ, ਨਹੀਂ ਮਾਨ ਤਾਣੋ ਤਾਂ ਯਾਰ ਛੋਟ ਛੱਪਾ ਤੈਨੂੰ ਪਤਾ ਬਾਈ ਦਿੱਤਾ ਜਾਂਦਾ, ਪਰ ਐ ਆ ਵੀ ਇਦੂ ਘੱਟ ਵਾਲਾ ਨਹੀਂ,
ਹਾਂ, ਹੁਣ ਐ ਮੰਨ ਲਓ ਵੀ ਪਝੱਤਰ ਹਜ਼ਾਰ ਬਾਈ ਨੇ ਮੁੱਲ ਕਰਤਾ, ਪਝੱਤਰ ਹਜ਼ਾਰ ਚੋਂ ਪੋਲੇ ਹੱਥ ਨਾਲ ਤੁਹਾਨੂੰ ਪਤਾ ਆਹ ਕੱਟਾ ਦਸ ਹਜ਼ਾਰ ਰੁਪਏ ਦਾ ਹੈਗਾ, ਹੈਗਾ ਨਾ ਕਿ ਵੱਧ ਹੈ?
ਦਸ ਤੋਂ ਵੱਧ ਦਾ। ਚੱਲ ਦਸ ਦਾ ਲਾ ਲਾ।
ਵੱਧ ਹੀ ਹੈ, ਦਸ ਤਾਂ ਪੋਲੇ ਹੱਥ ਨਾਲ ਹੀ ਹੈ।
ਹਾਂ ਹੈ ਵੱਧ ਦਾ।
ਮੱਝ ਤਾਂ ਪੈਂਹਠ ਦੀ ਰਹਿ ਗਈ।
ਹਾਂ ਕਾ ਹਾਂ ਪਰਸੋਂ ਕੱਟਿਆਂ ਵਾਲੇ ਵੀ ਆਏ ਸੀ ਜਦੋਂ ਮੈਂ ਆਈ ਆ ਇਹ, ਮੈਨੂੰ ਇਹ ਕੱਟਾ ਦੇ ਦੇ ਕੱਲਾ ਤੇਰਾਂ ਹਜ਼ਾਰ ਦਾ, ਮੈਂ ਨਹੀਂ ਕੱਟਾ ਨਹੀਂ ਦੇਣਾ, ਮੈਂ ਮੈਂ ਸੁਦੇ ਲੈ ਜਾਓ ਦਸ ਦਾ ਕੋਈ ਬਾਈ ਕਿੰਨੇ ਦੇ ਲਾ ਲੇ, ਮੈਂ ਤਾਂ ਯਾਰ ਭਾਅ ਚ ਰਹਿੰਦੀ ਆ।
ਹੂੰ ਕੱਟਾ ਹੈਗਾ, ਚਲੋ ਆਪਾਂ ਆਪਾਂ ਦਸ ਦਾ ਮੰਨ ਕੇ ਲੈ ਲੈਂਦੇ ਹਾਂ। ਹਾਂ, ਤੇ ਪੈਂਹਠ ਦੀ ਮੱਝ ਰਹਿ ਗਈ, ਮੱਝ ਤਾਂ ਪੈਂਹਠ 'ਚ ਰਹਿ ਗਈ ਤਿੰਨ ਮਹੀਨੇ।
ਜਿੱਦੇ ਮੰਨ ਲਾ ਇਹ ਮੈਨੇ ਸੂਣਾ ਉਹ ਦਿਨ ਕੱਟਾ ਵੀਹ ਹਜ਼ਾਰ ਦਾ ਤਿਆਰ ਹੋ ਜੂ।
ਹਾਂ ਹੂੰ ਹਾਂ, ਉਹ ਦਿਨ ਹੋ ਜਾਊ ਤਿੰਨ ਮਹੀਨੇ ਤਕੜਾ, ਹਾਂ ਜਾਨ ਵਾਲਾ ਗਾ ਪੂਰਾ।
ਤਿੰਨ ਮਹੀਨਿਆਂ ਨੂੰ ਕੱਟਾ ਪੂਰਾ ਪਲਿਆ ਬਾਈ, ਜਾਣ ਵਾਲਾ ਕੱਟਾ ਹੈਂ।
ਹੂੰ ਬਾਕੀ ਮੱਝ ਵੀ ਚੰਗੀ ਹੈਗੀ, ਤਿੰਨ ਮਹੀਨੇ ਵਾਲਾ ਐ ਮਤਲਬ ਵੀ ਸਾਰਾ ਇਹਨੇ ਕਿ ਦਸ ਪੰਦਰਾਂ ਹਜ਼ਾਰ ਰੁਪਏ ਮਸਾ ਖਾਣਾ ਗਾ, ਠੀਕ ਆ।
ਹਾਂ ਉਹ ਜਾਂ ਕੱਟਾ ਨਾਲ ਹੈਗਾ ਨਾ, ਉਹ ਜਾਂ ਬੱਟਾ ਨਹੀਂ ਰੱਖਦੀ।
ਹਾਂ, ਉਹ ਉਹ ਉਨੇ ਕੁ ਦਾ ਕੱਟਾ ਵਿਕ ਜੂਗਾ, ਮੱਝ ਤੁਹਾਨੂੰ ਇੰਨੇ 'ਚ ਹੀ ਰਹਿ ਜਾਣੀ ਤੇ ਮੂਹਰੇ ਮੱਝ ਵਧੀਆ।
ਹਾਂ ਮੈਂ ਤਾਂ ਫ੍ਰੀ ਵਾਲਿਆਂ ਵਾਂਗੂ ਹੀ ਰਹਿ ਜੂਗੀ।
ਦੁੱਧ ਕਿੰਨਾ ਕੁ ਦਿੰਦੀ ਆ ਚਾਹੇ
ਦੁੱਧ ਬਾਰਾਂ ਕਿਲੋ ਤਿਆਰ ਦਿੰਦੀ ਆ, ਤੇ ਛੇ ਮਹੀਨੇ ਗੱਭਣ ਹੋ ਕੇ ਦੁੱਧ ਪੂਰਾ ਕਹਿੰਦੇ ਦਿੰਦੀ ਆ ਅੱਠ ਕਿਲੋ, ਮੁੜ ਕੇ ਸਿੱਧਾ ਸਾ ਭੱਜ ਜਾਂਦੀ ਆ, ਬਸ ਇਹ ਸੱਤ ਮਹੀਨੇ ਤੋਂ ਤੋਂ ਭੱਜਣ ਲੱਗ ਜਾਂਦੀ ਆ।
ਤਿਆਰ? ਹੂੰ ਛੇ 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 ਪੂਰੇ ਪਿਆ ਦਿੰਦੀ ਆ, ਛੇ ਸਾਢੇ ਛੇ ਪਿਆ ਦਿੰਦੀ ਆ, ਛੇ ਪੂਰੇ ਪਿਆ ਦਿੰਦੀ ਆ।
ਹਾਂ ਛੇ ਪੂਰੇ ਪਿਆਉਂਦੀ ਆ ਗੱਭਣ ਹੋ ਕੇ। ਹਾਂ
ਬਾਕੀ ਠੀਕ ਆ, ਬਾਈ ਨੇ ਇਹ ਵੀ ਗੱਲ ਦੇਖੋ, ਕੋਈ ਐ ਨਹੀਂ ਕਿ ਚੌਦਾਂ ਪੰਦਰਾਂ ਕਾ ਆਪਣਾ ਆਵੇਂ ਪਤਾ ਵੀ ਇਹੋ ਜਿਹੀਆਂ ਮੱਝਾਂ ਗਿਆਰਾਂ ਬਾਰਾਂ ਕਿਲੋ ਦੁੱਧ ਕੱਢਦਾ, ਤੇ ਗਿਆਰਾਂ ਬਾਰਾਂ ਬਾਈ ਨੇ ਕਿਹਾ, ਕਹਿੰਦਾ ਬਾਰਾਂ ਕਿਲੋ ਦੁੱਧ ਕੱਢਦੀ ਆ।
ਨਾ ਨਾ ਬਾਈ ਬਾਰਾਂ ਕਿਲੋ, ਹਾਂ ਬਾਰਾਂ ਕਿਲੋ ਦੀ ਗਾਰੰਟੀ ਦਿੱਤੀ ਆ, ਬਾਰਾਂ ਦਿੰਦੀ ਆ ਬਾਈ, ਬਾਰਾਂ ਕਿਉਂ ਨਾ ਦੇਊਗੀ ਬਾਈ।
ਹਾਂ, ਹੈਗੀ ਮੱਝ ਹੈਗੀ ਆ ਬਾਰਾਂ ਵਾਲੀ ਆ।
ਥਣ ਥੁਣ ਦੇ ਕਿੰਨਾ ਚੰਗਾ ਲੱਗਿਆ, ਝੋਲੀ ਕਿੰਨੀ ਆ ਹੈਂ।
ਹਾਂ, ਸੋਹਣੀ ਆ ਮੱਝ। ਤੇ ਬਾਈ ਦਾ ਪਿੰਡ ਮਲਤਾਨੀਆਂ ਤੇ ਜ਼ਿਲ੍ਹਾ ਬਠਿੰਡਾ, ਬਠਿੰਡੇ ਦੇ ਨਾਲ ਹੀ ਪਿੰਡ ਆ ਗਿਆ।
ਹਾਂਜੀ
ਜਿਹੜੇ ਭਰਾ ਨੂੰ ਮੱਝ ਪਸੰਦ ਆਊਗੀ ਆ ਦੇਖ ਕੇ ਲਿਆ ਸਕਦੇ ਹੋ।
ਹਾਂ।
ਧੰਨਵਾਦ ਜੀ।